ਜੇ ਭੁੱਲੀ ਜੇ ਚੁੱਕੀ ਸਾਈਂ, ਭੀ ਹੰਝੀ ਕਾਂਢੀਆਂ। ਜਿਨ੍ਹਾਂ ਨੇਹ ਦੁਜਾਣ ਲੱਗਾ, ਝੂਰ ਮਰੋਂ ਸੇ ਵਾਂਢੀਆਂ। ਹਉ ਨ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਏ ਮਹਿੰਜਾਂ ਆਸਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਇਹਾ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਭਵ ਜੁਲਾਈ ਪੰਧ ਤੋ, ਨੈਣੀ ਦਰਸ਼ ਦਿਖਾਲ। ਸ਼ਰਵਣੀ ਸੁਣੀ ਕਹਾਣੀਆਂ, ਜਿਤ ਗੁਰ ਥੀਵੈ ਕਿਰਪਾਲ। ਕਿਤੀ ਲੱਖ ਕਰੋੜ ਪਿਰੀਏ, ਰੋਮ ਨ ਪੁੱਜਣ ਤੇਰਿਆਂ। ਤੂੰ ਸ਼ਾਹੀ ਹੋ ਸ਼ਾਹ, ਹਉ ਕਹਿ ਨ ਸਕਾਂ ਗੁਣ ਤੇਰਿਆਂ। ਸਈਆਂ ਤੋ ਅਸੰਖ ਮੰਝੋ ਹੱਬ ਵਧਾਣੀਆਂ, ਇਕ ਪੂਰੀ ਨਦਰ ਨਿਹਾਲ, ਦੇ ਦਰਸ਼ ਰੰਗ ਮਾਣੀਆਂ। ਜੈ ਡਿਠੇ ਮਨ ਤੀਰੀਐ, ਕਿਲ ਵਿਖ ਵੰਜਣ ਦੂਰੇ। ਸੋ ਕਿਉ ਵਿਸਰੈ ਮਾਉ ਮੈਂ, ਜੋ ਰਹਿਆ ਭਰਪੂਰੇ। ਹੋਏ ਨਿਮਾਣੀ ਢਹਿ ਪਈ, ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ। ਪੂਰਬ ਲਿਖਿਆ ਪਾਇਆ, ਨਾਨਕ ਸੰਤ ਸਹਾਇ।
ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ। ਪੂਰਬ ਲਿਖਿਆ ਪਾਇਆ, ਨਾਨਕ ਸੰਤ ਸੁਹਾ ਸਹਾਏ। ਵਾਹਿਗੁਰੂ। ਮਹਲਾ ਪੰਜਵਾਂ। ਧੰਨ ਸੁਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਧੰਨ ਸੁਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ ਚੌਥੀ ਪੌੜੀ ਦੇ ਦੂਸਰੇ ਸ਼ਲੋਕ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਧੰਨ ਸੁਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਉਹ ਵੇਲਾ ਧੰਨ ਹੈ, ਸੁਹਾਵਣਾ ਹੈ, ਮੁਬਾਰਕ ਹੈ। ਘੜੀ ਧੰਨ ਅਤੇ ਉਹ ਘੜੀ ਵੀ ਧੰਨ ਹੈ। ਧੰਨ ਮੂਰਤ ਅਤੇ ਉਹ ਮੂਰਤ ਵੀ ਧੰਨ ਹੈ। ਪਲ ਸਾਰ ਅਤੇ ਉਹ ਪਲ ਵੀ ਸ੍ਰੇਸ਼ਟ ਹੈ। ਧੰਨ ਸੋ ਦਿਨਸ, ਉਹ ਦਿਨ ਵੀ ਮੁਬਾਰਕ ਹੈ, ਉਹ ਦਿਨ ਵੀ ਸੁਹਾਵਣਾ ਹੈ। ਸੰਜੋਗੜਾ, ਸੋਹਣੇ ਸੰਜੋਗ ਵਾਲਾ ਹੈ। ਜਿਤ ਡਿਠਾ ਗੁਰ ਦਰਸਾਰ, ਜਿਸ ਵੇਲੇ ਗੁਰੂ ਦਾ ਦਰਸ਼ਨ ਹੋਇਆ, ਉਹ ਘੜੀ ਧੰਨ, ਉਹ ਵੇਲਾ ਧੰਨ, ਉਹ ਮੂਰਤ ਧੰਨ, ਉਹ ਸਾਰ ਵੀ ਧੰਨ, ਉਹ ਪਲ ਵੀ ਧੰਨ, ਉਹ ਦਿਨਸ ਵੀ ਧੰਨ ਅਤੇ ਉਹ ਸੋਹਣਾ ਸੰਜੋਗ ਵੀ ਧੰਨ ਹੈ, ਜਦੋਂ ਗੁਰੂ ਦਾ ਦਰਸ਼ਨ ਕਰ ਲਿਆ। ਗੁਰੂ ਦਾ ਦਰਸ਼ਨ ਕਰਨਾ ਹੀ ਮੁਬਾਰਕਬਾਦ ਹੈ। ਗੁਰੂ ਦਾ ਦਰਸ਼ਨ ਕੀ ਹੈ? ਗੁਰੂ ਦਾ ਦਰਸ਼ਨ ਹੈ ਸ਼ਬਦ ਦੇ ਨਾਲ ਜੁੜਨਾ, ਗੁਰੂ ਦੇ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਨਾ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ, ਸ਼ਬਦ ਦੇ ਨਾਲ ਆਪਣੀ ਸੁਰਤ ਨੂੰ ਜੋੜਨਾ, ਇਹ ਹਨ ਗੁਰੂ ਦੇ ਦਰਸ਼ਨ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਹ ਵੇਲਾ ਧੰਨ ਹੈ, ਉਹ ਘੜੀ ਧੰਨ ਹੈ, ਉਹ ਪਲ ਧੰਨ ਹੈ ਜਿਸ ਜਦੋਂ ਉਸ ਗੁਰੂ ਦਾ ਦਰਸ਼ਨ ਹੋ ਗਿਆ। ਮਨ ਕੀਆਂ ਇੱਛਾ ਪੂਰੀਆਂ, ਹਰ ਪਾਇਆ ਅਗੰਮ ਅਪਾਰ। ਜਦੋਂ ਗੁਰੂ ਦਾ ਦਰਸ਼ਨ ਹੋ ਗਿਆ, ਗੁਰੂ ਦਾ ਸ਼ਬਦ ਅੰਦਰ ਹਿਰਦੇ ਦੇ ਵਿੱਚ ਵਸ ਗਿਆ, ਫਿਰ ਮਨ ਕੀਆਂ ਇੱਛਾ ਪੂਰੀਆਂ, ਸਾਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਕੋਈ ਵਾਸ਼ਨਾ ਰਹਿੰਦੀ ਹੀ ਨਹੀਂ ਹੈ ਜਦੋਂ ਫਿਰ ਗੁਰੂ ਦੇ ਨਾਲ ਮੇਲ ਹੋ ਜਾਂਦਾ ਹੈ। ਗੁਰੂ ਦੇ ਸ਼ਬਦ, ਗੁਰੂ ਦਾ ਸ਼ਬਦ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਗੁਰੂ ਦੇ ਨਾਲ ਮੇਲ ਹੋ ਗਿਆ ਤਾਂ ਸਾਰੀਆਂ ਇੱਛਾਵਾਂ ਹੀ ਪੂਰੀਆਂ ਹੋ ਜਾਂਦੀਆਂ ਹਨ। ਅਰਥਾਤ ਅੰਦਰ ਕੋਈ ਇੱਛਾ ਰਹਿੰਦੀ ਹੀ ਨਹੀਂ ਹੈ, ਕੋਈ ਆਸਾ ਨਹੀਂ ਰਹਿੰਦੀ, ਕੋਈ ਮਨਸ਼ਾ ਨਹੀਂ ਰਹਿੰਦੀ ਗੁਰੂ ਦਾ ਦਰਸ਼ਨ ਹੋਣ ਦੇ ਨਾਲ। ਹਰ ਪਾਇਆ ਅਗੰਮ ਅਪਾਰ। ਜਦੋਂ ਗੁਰੂ ਦਾ ਦਰਸ਼ਨ ਹੋ ਗਿਆ, ਗੁਰੂ ਨੇ ਕਿਰਪਾ ਕੀਤੀ, ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਅਤੇ ਉਹ ਅਗੰਮ ਜੋ ਅਪਹੁੰਚ ਹੈ, ਅਪਾਰ ਹੈ, ਬੇਅੰਤ ਹੈ, ਹਰ ਪਾਇਆ ਉਹ ਹਰੀ ਦਾ, ਉਸ ਹਰੀ ਨੂੰ ਮੇਲ ਹੋ ਗਿਆ, ਉਸ ਹਰੀ ਦੇ ਨਾਲ ਮੇਲ ਹੋ ਗਿਆ ਜਦੋਂ ਗੁਰੂ ਦਾ ਦਰਸ਼ਨ ਪਾਇਆ। ਕਿਉਂਕਿ ਗੁਰੂ ਹੀ ਕਿਰਪਾ ਕਰਦਾ ਹੈ ਤਾਂ ਉਸ ਪਰਮਾਤਮਾ ਦੇ ਨਾਲ ਮਿਲਾਉਂਦਾ ਹੈ। ਗੁਰੂ ਕਿਰਪਾ ਕਰਕੇ ਸ਼ਬਦ ਦੇ ਨਾਲ ਜੋੜਦਾ ਹੈ, ਸ਼ਬਦ ਦੇ ਨਾਲ ਜੁੜ ਕੇ ਉਸ ਪਰਮਾਤਮਾ ਦੇ ਨਾਲ ਮੇਲ ਹੁੰਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਭਾਗ ਹੋਆ ਗੁਰ ਸੰਤ ਮਿਲਾਇਆ। ਭਾਗ ਹੋਆ, ਵੱਡੇ ਭਾਗ ਬਣ ਗਏ। ਗੁਰ, ਗੁਰ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ ਸੰਤ ਮਿਲਾਇਆ। ਸੰਤ ਉਹ ਸ਼ਾਂਤੀ ਰੂਪ ਪਰਮਾਤਮਾ। ਸੰਤ ਪਰਮਾਤਮਾ ਦੇ ਜਿਸ ਤਰ੍ਹਾਂ ਅਸੀਂ ਵੱਖਰੇ ਵੱਖਰੇ ਗੁਣ ਲੈਂਦੇ ਹਨ, ਉਹ ਦਿਆਲੂ ਹੈ, ਕਿਰਪਾਲੂ ਹੈ, ਕਿਰਪਾ ਨਿਧ ਹੈ। ਇਸੇ ਤਰ੍ਹਾਂ ਉਸ ਵਾਹਿਗੁਰੂ ਦਾ ਇਹ ਗੁਣ ਹੈ ਕਿ ਉਹ ਸੰਤ ਹੈ, ਉਹ ਸ਼ਾਂਤੀ ਸਰੂਪ ਹੈ। ਲੇਕਿਨ ਮਿਲਾਇਆ ਕਿਸ ਨੇ? ਜਦੋਂ ਵੱਡੇ ਭਾਗ ਬਣੇ, ਭਾਗ ਹੋਆ ਗੁਰ ਸੰਤ ਮਿਲਾਇਆ। ਵੱਡੇ ਭਾਗ ਬਣ ਗਏ ਜਦੋਂ ਗੁਰੂ ਨੇ ਸੰਤ ਪਰਮਾਤਮਾ ਦੇ ਨਾਲ ਮਿਲਾ ਦਿੱਤਾ। ਮਿਲਾਇਆ ਕਿੱਥੇ? ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ। ਉਹ ਪ੍ਰਭੂ ਜੋ ਅਵਿਨਾਸ਼ੀ ਹੈ, ਸੱਚ ਹੈ, ਕਦੀ ਖਤਮ ਨਹੀਂ ਹੁੰਦਾ, ਸਦਾ ਹੀ ਰਹਿਣ ਵਾਲਾ ਹੈ। ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਸਾਰੀ ਇਹ ਸ੍ਰਿਸ਼ਟੀ ਜੋ ਹੈ ਖਤਮ ਹੋਣ ਵਾਲੀ ਹੈ। ਪ੍ਰਭ ਉਹ ਪ੍ਰਭ ਅਵਿਨਾਸ਼ੀ ਹੈ, ਕਦੇ ਵੀ ਖਤਮ ਨਹੀਂ ਹੁੰਦਾ, ਉਹ ਸੱਚ ਹੈ। ਉਹ ਮਿਲਿਆ ਕਿੱਥੇ? ਗੁਰੂ ਦੀ ਕਿਰਪਾ ਦੇ ਨਾਲ। ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ, ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਇਸ ਹਿਰਦੇ ਰੂਪੀ ਘਰ ਦੇ ਵਿੱਚ ਹੀ ਮਿਲ ਗਿਆ। ਉਸ ਨੂੰ ਬਾਹਰ ਢੂੰਡਣ ਦੀ ਜ਼ਰੂਰਤ ਨਾ ਪਈ, ਉਸ ਨੂੰ ਬਾਹਰ ਤੀਰਥਾਂ ਤੇ ਜਾਣ ਤੇ ਉਸ ਤੇ ਤੀਰਥਾਂ ਤੇ ਜਾ ਕੇ ਢੂੰਡਣ ਦੀ ਜ਼ਰੂਰਤ ਨਾ ਪਈ, ਕੋਈ ਕਰਮ ਕਾਂਡ, ਕੋਈ ਧਾਰਮਿਕ ਅਡੰਬਰ ਨਹੀਂ ਕਰਨੇ ਪਏ। ਉਹ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਉਸ ਪ੍ਰਭ ਅਵਿਨਾਸ਼ੀ ਨੂੰ ਆਪ ਆਪਣੇ ਹਿਰਦੇ ਦੇ ਵਿੱਚ ਹੀ ਮਿਲਾ ਦਿੱਤਾ। ਮਨ ਕੀਆਂ ਇੱਛਾ ਪੂਰੀਆਂ ਹਰ ਪਾਇਆ, ਅਗੰਮ ਅਪਾਰ। ਹਉਮੈ ਟੁੱਟਾ, ਹਉਮੈ ਟੁੱਟਾ ਮੋਹੜਾ, ਇੱਕ ਸੱਚ ਨਾਮ ਆਧਾਰ। ਜਦੋਂ ਗੁਰੂ ਦੇ ਦਰਸ਼ਨ ਹੋ ਗਏ, ਗੁਰੂ ਦੇ ਦਰਸ਼ਨ ਦੇ ਨਾਲ ਸਾਰੀਆਂ ਮਨ ਦੀਆਂ ਇੱਛਾ ਪੂਰੀਆਂ ਹੋ ਗਈਆਂ। ਉਹ ਪਰਮਾਤਮਾ ਜੋ ਅਗੰਮ ਹੈ, ਅਪਾਰ ਹੈ, ਉਸ ਦੇ ਨਾਲ ਮਿਲਾਪ ਹੋ ਗਿਆ। ਉਸ ਦੇ ਮਿਲਾਪ ਦੇ ਨਾਲ ਹਉਮੈ ਜੋ ਹੈ ਉਹ ਖਤਮ ਹੋ ਗਈ। ਹਉਮੈ ਉਦੋਂ ਤੱਕ ਹੈ ਜਦੋਂ ਤੱਕ ਉਸ ਪਰਮਾਤਮਾ ਦਾ ਨਾਮ ਨਹੀਂ ਹੈ। ਜਦੋਂ ਉਸ ਪਰਮਾਤਮਾ ਨਾਲ ਮੇਲ ਹੋ ਗਿਆ ਤਾਂ ਫਿਰ ਹਉਮੈ ਜੋ ਹੈ ਉਹ ਵੀ ਖਤਮ ਹੋ ਜਾਂਦੀ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਜਦੋਂ ਉਹ ਕਿਰਪਾ ਕਰਦਾ ਹੈ, ਸਤਿਗੁਰੂ ਜੀ ਕਿਰਪਾ ਕਰਦੇ ਹਨ, ਫਿਰ ਇਹ ਮਨੁੱਖ ਜੋ ਹੈ ਗੁਰੂ ਦੇ ਸ਼ਬਦ ਦੇ ਨਾਲ ਜੁੜਦਾ ਹੈ, ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਫਿਰ ਇਸ ਦੀ ਅੰਦਰੋਂ ਜੋ ਹਉਮੈ ਹੈ ਉਹ ਟੁੱਟ ਜਾਂਦੀ ਹੈ, ਉਹ ਖਤਮ ਹੋ ਜਾਂਦੀ ਹੈ। ਹਉਮੈ ਟੁੱਟਾ ਮੋਹੜਾ, ਮੋਹੜਾ ਮੋਹ ਜੋ ਕਿ ਸਾਰੇ ਕੁਟੰਬ ਦੇ ਨਾਲ ਸਾਡਾ ਮੋਹ ਪਿਆ ਹੋਇਆ ਹੈ, ਉਹ ਇਹੋ ਜਿਹਾ ਮੋਹੜਾ ਚੰਦਰਾ ਮੋਹੜਾ ਭੈੜਾ ਮੋਹ ਜੋ ਹੈ ਉਹ ਵੀ ਖਤਮ ਹੋ ਜਾਂਦਾ ਹੈ ਜਦੋਂ ਗੁਰੂ ਦਾ ਦਰਸ਼ਨ ਹੁੰਦਾ ਹੈ। ਇੱਕ ਸੱਚ ਨਾਮ ਆਧਾਰ, ਗੁਰੂ ਦੇ ਦਰਸ਼ਨ ਹੋਣ ਦੇ ਨਾਲ, ਗੁਰੂ ਦੇ ਨਾਲ ਮਿਲਾਪ ਹੋਣ ਦੇ ਨਾਲ ਉਹ ਜੋ ਸੱਚ ਨਾਮ ਹੈ ਉਸ ਦਾ ਹੀ ਅੰਦਰ ਆਧਾਰ ਆਸਰਾ ਬਣ ਜਾਂਦਾ ਹੈ। ਫਿਰ ਇਹ ਮਨੁੱਖ ਜੋ ਹੈ ਕਿਸੇ ਹੋਰ ਪਾਸੇ ਨਹੀਂ ਜਾਂਦਾ, ਸਿਰਫ ਇੱਕ ਸੱਚ ਦਾ ਨਾਮ, ਇੱਕ ਜੋ ਵਾਹਿਗੁਰੂ ਦਾ ਨਾਮ ਜੋ ਹੈ ਉਹੀ ਇਸ ਦਾ ਸਦਾ ਲਈ ਆਸਰਾ ਰਹਿੰਦਾ ਹੈ। ਇੱਕ ਸੱਚ ਨਾਮ ਆਧਾਰ, ਜਨ ਨਾਨਕ ਲੱਗਾ ਸੇਵ ਹਰ, ਉਧਰਿਆ ਸਗਲ ਸੰਸਾਰ। ਗੁਰੂ ਦੇ ਦਰਸ਼ਨ ਹੋਏ, ਗੁਰੂ ਨਾਲ ਮਿਲਾਪ ਹੋਇਆ, ਗੁਰੂ ਦੇ ਸ਼ਬਦ ਦੇ ਨਾਲ ਮਿਲਾਪ ਹੋਇਆ, ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸ ਗਿਆ। ਫਿਰ ਜਨ ਨਾਨਕ ਲੱਗਾ ਸੇਵ ਹਰ, ਗੁਰੂ ਦੇ ਦਰਸ਼ਨ ਹੋਣ ਦੇ ਨਾਲ ਸਤਿਗੁਰੂ ਜੀ ਕਹਿੰਦੇ ਹਨ ਦਾਸ ਨਾਨਕ ਵੀ ਉਸ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਜੁੜ ਗਿਆ। ਜਨ ਨਾਨਕ, ਕਿਉਂਕਿ ਜਨ ਨੂੰ ਵੀ ਔਂਕੜ ਹੈ ਅਤੇ ਨਾਨਕ ਕੱਕੇ ਨੂੰ ਵੀ ਔਂਕੜ ਹੈ, ਅਰਥਾਤ ਦਾਸ ਨਾਨਕ। ਉਹ ਦਾਸ ਨਾਨਕ ਗੁਰੂ ਦੇ ਦਰਸ਼ਨ ਹੋਣ ਨਾਲ, ਗੁਰੂ ਦੇ ਮਿਲਾਪ ਦੇ ਨਾਲ ਉਸ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਜੁੜ ਗਿਆ। ਸੇਵ ਹਰ ਜਨ ਨਾਨਕ ਲੱਗਾ ਸੇਵ ਹਰ। ਹਰੀ ਦੀ ਸੇਵਾ ਕੀ ਹੈ? ਹਰੀ ਦਾ ਸਿਮਰਨ, ਉਸ ਵਾਹਿਗੁਰੂ ਦਾ ਸਿਮਰਨ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਇਹ ਹੈ ਉਸ ਵਾਹਿਗੁਰੂ ਦੀ ਸੇਵਾ। ਗੁਰੂ ਦੇ ਦਰਸ਼ਨ ਹੋਣ ਦੇ ਨਾਲ ਦਾਸ ਨਾਨਕ ਵੀ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜ ਗਿਆ। ਹਰ ਉਧਰਿਆ ਸਗਲ ਸੰਸਾਰ।
ਅਤੇ ਇਹ ਇਹੋ ਜਿਹਾ ਸਿਮਰਨ ਹੈ, ਇਹ ਇਹੋ ਜਿਹੀਆਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹਨ ਕਿ ਇਸ ਦੇ ਕਰਨ ਦੇ ਨਾਲ ਸਾਰਾ ਸੰਸਾਰ ਹੀ ਜੋ ਹੈ ਉਹ ਵਿਕਾਰਾਂ ਤੋਂ ਬਚਾ ਹੋ ਗਿਆ, ਉਹ ਵਿਕਾਰਾਂ ਤੋਂ ਉਧਰ ਗਿਆ, ਵਿਕਾਰਾਂ ਤੋਂ ਉਹਨਾਂ ਦਾ ਛੁਟਕਾਰਾ ਹੋ ਕੇ ਉਸ ਵਾਹਿਗੁਰੂ ਦੇ ਨਾਲ ਜੁੜ ਗਏ। ਇਹ ਹੈ ਗੁਰੂ ਦੇ ਦਰਸ਼ਨ ਦੀ ਮਹਿਮਾ ਕਿ ਗੁਰੂ ਦਾ ਦਰਸ਼ਨ ਅਰਥਾਤ ਗੁਰੂ ਦਾ ਸ਼ਬਦ ਜਦੋਂ ਹਿਰਦੇ ਦੇ ਵਿੱਚ ਵਸਦਾ ਹੈ ਤਾਂ ਫਿਰ ਸਾਨੂੰ ਕੀ ਕੁਛ ਪ੍ਰਾਪਤੀਆਂ ਹੁੰਦੀਆਂ ਹਨ ਕਿ ਸਾਰੀਆਂ ਮਨ ਦੀਆਂ ਇੱਛਾਵਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਹਨ, ਮਨ ਦੀਆਂ ਆਸ਼ਾ ਨਹੀਂ ਰਹਿੰਦੀਆਂ, ਕੋਈ ਮਨਸਾ ਨਹੀਂ ਰਹਿੰਦਾ ਅਤੇ ਉਹ ਵਾਹਿਗੁਰੂ ਜੋ ਹੈ, ਜੋ ਅਗੰਮ ਹੈ, ਅਪਾਰ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਅੰਦਰੋਂ ਹਉਮੈ ਟੁੱਟ ਜਾਂਦੀ ਹੈ, ਹਉਮੈ ਖਤਮ ਹੋ ਜਾਂਦੀ ਹੈ ਅਤੇ ਜੋ ਇਹ ਮੋਹ ਸੰਸਾਰ ਦੇ ਨਾਲ ਹੈ, ਕੁਟੰਬ ਦੇ ਨਾਲ ਹੈ, ਉਹ ਵੀ ਖਤਮ ਹੋ ਜਾਂਦਾ ਹੈ ਅਤੇ ਇੱਕ ਨਾਮ ਦਾ ਹੀ ਆਸਰਾ ਸਦਾ ਇਸ ਮਨੁੱਖ ਦੇ ਅੰਦਰ ਰਹਿੰਦਾ ਹੈ। ਇਹ ਹੈ ਗੁਰੂ ਦੇ ਦਰਸ਼ਨ ਦੀ ਕਿਰਪਾ। ਗੁਰੂ ਦੇ ਦਰਸ਼ਨ ਦੇ ਨਾਲ, ਗੁਰੂ ਦਾ ਦਰਸ਼ਨ, ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਦੇ ਨਾਲ ਜੁੜਨਾ, ਇਹੀ ਗੁਰੂ ਦੇ ਦਰਸ਼ਨ ਹਨ। ਗੁਰੂ ਦੇ ਸ਼ਬਦ ਦੇ ਨਾਲ ਆਪਣੀ ਸੁਰਤ ਜੋੜਨੀ, ਇਹੀ ਗੁਰੂ ਦਾ ਦਰਸ਼ਨ ਹੈ। ਸਤਿਗੁਰ ਕਿਰਪਾ ਕਰਨ ਅਸੀਂ ਆਪਣੀ ਸੁਰਤ ਦੇ ਨਾਲ ਸ਼ਬਦ ਨਾਲ ਜੁੜ ਸਕੀਏ ਤਾਂ ਜੋ ਸਾਡਾ ਵੀ ਜੋ ਜਨਮ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।